Do you feel that the education system or our parenthood has failed there? ਕਿਉਂਕਿ ਉਹ ਦਿਮਾਗ ਦੇ ਵਿੱਚ ਜੋ ਚੀਜ਼ਾਂ ਪਾਈਆਂ ਹੋਈਆਂ, ਕਾਕਾ ਕੋਈ ਨਹੀਂ, ਪਲੱਸ ਟੂ ਕਰ ਲੈ, ਪਲੱਸ ਟੂ ਤੋਂ ਬਾਅਦ ਤਾਂ ਤੇਰੀ ਐਸ਼ ਹੈ, ਮੌਜਾਂ ਹੀ ਮੌਜਾਂ। What are the challenges that a new businessman or a new startup faces, ਜੋ ਹਰ ਇੱਕ ਬੰਦਾ ਜਿਹਦੇ ਵਿੱਚੋਂ ਲੰਘਦਾ ਹੀ ਲੰਘਦਾ ਹੈ?
There is operations, there is sales, there is marketing, there is accounting, inventory management, ਹੈ ਨਾ? ਮਾਲ ਤੇ ਬਣਾ ਲੈ, ਵੇਚਣਾ ਨਹੀਂ ਆਂਦਾ। ਮਾਲ ਤੇ ਬਣਾ ਲੈ, ਬਹੁਤ ਵਧੀਆ ਬਣਾਇਆ, ਅੱਵਲ ਨੰਬਰ ਬਣਾਇਆ, ਵੇਚਣਾ ਨਹੀਂ ਆਂਦਾ। ਜੈਨ ਜ਼ੀ ਕਹਿ ਲਓ ਜਾਂ ਮਿਲੇਨੀਅਲਸ ਕਹਿ ਲਓ, ਉਹ ਬਟਨ ਮੋਡ ਤੇ ਕੰਮ ਕਰਦੇ ਆ। ਹਰ ਚੀਜ਼ ਉਹਨਾਂ ਨੂੰ ਬਟਨ ਤੇ ਚਾਹੀਦੀ ਹੈ, just on the click of a button. ਕਿੰਨੀ ਕੁ ਹੈਂਡ ਹੋਲਡਿੰਗ ਹੈਗੀ? ਨਹੀਂ ਹੈਗੀ ਵੀਰ ਜੀ, ਨਹੀਂ ਹੈਗੀ ਹੈ ਹੈਂਡ ਹੋਲਡਿੰਗ। ਹੈਂਡ ਹੋਲਡਿੰਗ ਛੱਡੋ, ਕੋਈ ਸੀਕ੍ਰੇਟ ਦੱਸਦਾ ਨਹੀਂ, ਕੋਈ ਲੂਪ ਹੋਲ ਨਹੀਂ ਦੱਸਦਾ, ਕੋਈ ਚੰਗੀ ਸਕੀਮਸ ਦੇ ਬਾਰੇ ਨੌਲੇਜ ਨਹੀਂ ਦਿੰਦਾ। ਪਰ ਮੈਂ ਤੁਹਾਨੂੰ ਇੱਕ ਸਿਨੈਰੀਓ ਦੇਣਾ। ਬੰਦੇ ਕੋਲ ਹਾਰਡ ਵਰਕਿੰਗ ਬਹੁਤ ਹੈ, ਲੱਗਿਆ ਹੋਇਆ, ਪਰਸਿਸਟੈਂਟ ਹੈ, ਬਹੁਤ ਵਧੀਆ ਚੱਲਦਾ ਪਿਆ ਉਹਦਾ ਕੰਮ, ਐਕਸੈਪਸ਼ਨਲੀ ਬ੍ਰਿਲੀਅੰਟ ਹੈਗਾ, ਬੜਾ ਟੈਲੈਂਟਡ ਹੈ। ਦੂਜੇ ਪਾਸੇ ਇੱਕ ਬੰਦਾ ਹੈ ਜਿਹਦੇ ਕੋਲ ਰਾਈਟ ਕਨੈਕਸ਼ਨਸ। ਤੁਸੀਂ ਕੀ ਸੋਚਦੇ ਹੋ ਕੌਣ ਗਰੋ ਕਰੇਗਾ? ਦੇਖੋ, ਜੇ ਮੈਂ ਮਕਾਨ ਲਾ ਮਕਾਨ ਬਣਾ ਤੇ ਪੰਜਾਹ ਸੱਠ ਲੱਖ ਰੁਪਇਆ, ਕਰੋੜ ਰੁਪਇਆ ਲਾਣਾ ਹੈ, ਤੇ ਮੈਂ ਨਿਊਜ਼ਪੇਪਰ ਦੀ ਐਡ ਪੜ੍ਹ ਕੇ ਜਾਂ ਗੂਗਲ ਤੇ ਐਡ ਪੜ੍ਹ ਕੇ ਨਹੀਂ ਆਰਕੀਟੈਕਟ ਲਾਵਾਂਗਾ।
I want to talk about what is networking and why it is required.
ਇੱਕ ਵਪਾਰੀ ਦੂਜੇ ਵਪਾਰੀ ਨੂੰ ਗਰੋ ਕਰਦੇ ਹੋਏ ਦੇਖਦਾ ਹੈ, ਉਹਦੇ ਚ ਜੈਲਸੀ ਹੁੰਦੀ ਹੈ, ਹੁੰਦੀ ਨਾ ਥੋੜੀ ਬਹੁਤੀ ਆਪਣੇ, ਭਾਵੇਂ ਅਸੀਂ ਪੰਜਾਬੀ ਆਏ, ਭਾਵੇਂ ਜਿਹੜੇ ਮਰਜ਼ੀ ਆਏ ਨਾ, ਇੱਕ ਜੈਲਸੀ ਹੁੰਦੀ ਹੈ। ਬਟ ਨੈਟਵਰਕਿੰਗ ਕਮਿਊਨਿਟੀ ਦੇ ਵਿੱਚ ਜੈਲਸੀ ਨਹੀਂ ਹੁੰਦੀ।
India ਦੇ ਜੋ ਟੌਪ ਨੌਚ ਜੇ ਦਸ ਐਂਟਰਪ੍ਰੈਨਿਓਰਸ ਜਾਂ ਦਸ ਬਿਜ਼ਨਸਮੈਨਸ ਨੇ, ਉਹਨਾਂ ਵਿੱਚੋਂ ਹਰ ਇੱਕ ਫੀਲਡ ਦੇ ਵਿੱਚ ਤੁਹਾਨੂੰ ਪੰਜਾਬੀ ਬੰਦਾ ਦਿਖ ਜੂਗਾ, ਇੰਟਰਨੈਸ਼ਨਲੀ ਦਿਖ ਜੂਗਾ।
ਹੂੰ ਦਿਖੇਗਾ, ਬਿਲਕੁਲ।
कुछ गलत नहीं और कुछ सही नहीं है इस दुनिया में, कुछ गलत नहीं और कुछ सही नहीं है इस दुनिया में, देखने वाले का नजरिया और करने वाले की हिम्मत है इस दुनिया।